ਤੇ ਹੁਣ Punjab Roadways ਦੇ ਡਰਾਈਵਰ ਦਾ ਕਾਰਨਾਮਾ ਜਿਹੜਾ ਹੈ ਸਾਹਮਣੇ ਆਇਆ ਹੈ। ਸ਼ਰਾਬੀ ਹਾਲਤ ਦੇ ਵਿੱਚ amritsar ਤੋਂ 50 ਤੋਂ ਵੱਧ ਸਵਾਰੀਆਂ ਲੈ ਕੇ chandigarh ਦੇ ਲਈ ਡਰਾਈਵਰ ਰਵਾਨਾ ਹੋਇਆ ਹੈ। ਤੇ ਦੱਸ ਦਈਏ ਕਿ ਸ਼ਰਾਬੀ ਡਰਾਈਵਰ ਦੇ ਹਾਲਾਤ ਦੇਖ ਕੇ ਸਵਾਰੀਆਂ ਦੇ ਹੋਸ਼ ਉੱਡ ਗਏ। ਆਖਿਰ ਇੱਕ ਸਵਾਰੀ ਨੇ ਹੀ ਬੱਸ ਚਲਾਉਣਾ ਸਮਝਿਆ ਮੁਨਾਸਿਬ ਜਿਹੜਾ ਹੈ ਸਮਝਿਆ ਹੈ ਤੇ ਸਵਾਰੀਆਂ ਨੇ ਅੱਧੇ ਰਸਤੇ ਦੇ ਵਿੱਚ ਹੀ ਬੱਸ ਰੁਕਵਾ ਦਿੱਤੀ। ਡਰਾਈਵਰ ਬੇਸੁੱਧ ਇੰਜਨ ਤੇ ਸੁੱਤਾ ਜਿਹੜਾ ਹੈ ਸੁੱਤ ਰਿਹਾ ਸੀ ਤੇ ਸਵਾਰੀਆਂ ਦੇ ਵੱਲੋਂ ਬਣਾਈ ਇਹ ਵੀਡੀਓ ਜਿਹੜੀ ਹੈ ਬਣਾਈ ਗਈ ਹੈ। ਦੱਸ ਦਈਏ ਕਿ ਸਵਾਰੀਆਂ ਦੇ ਵੱਲੋਂ ਵੀਡੀਓ ਬਣਾਈ ਗਈ ਹੈ ਤੇ ਇਸ ਦੇ ਨਾਲ ਹੀ ਸਵਾਰੀਆਂ ਦੇ ਵੱਲੋਂ ਡਰਾਈਵਰ ਨੇ ਕਿਹਾ ਕਿ ਬੁਰਾ ਭਲਾ ਨਾ ਬੋਲੇ। ਸੋਸ਼ਲ ਮੀਡੀਆ ਤੇ ਵੀਡੀਓ ਤੇਜ਼ੀ ਦੇ ਨਾਲ viral ਹੋ ਰਿਹਾ ਹੈ ਤੇ ਸ਼ਰਾਬੀ ਹਾਲਤ ਦੇ ਵਿੱਚ ਬੱਸ ਜਿਹੜੀ ਹੈ ਲੈ ਕੇ ਡਰਾਈਵਰ ਰਵਾਨਾ ਹੋ ਗਿਆ। 50 ਤੋਂ ਵੱਧ ਜਿਹੜੇ exclusive ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, Punjab Roadways ਦੇ ਡਰਾਈਵਰ ਦਾ ਇੱਕ ਕਾਰਨਾਮਾ ਤੁਹਾਨੂੰ ਵਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ Punjab Roadways ਦਾ ਜਿਹੜਾ ਡਰਾਈਵਰ ਹੈ ਨਸ਼ੇ ਦੀ ਹਾਲਤ ਵਿੱਚ ਧੁੱਤ 50 ਤੋਂ ਵੱਧ ਸਵਾਰੀਆਂ ਨੂੰ ਲੈ ਕੇ amritsar ਤੋਂ chandigarh ਦੇ ਲਈ ਰਵਾਨਾ ਹੋ ਗਿਆ। exclusive ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, indianews ਦੇ ਰਾਹੀਂ ਤੁਹਾਨੂੰ ਇਹ ਖਬਰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਕਿਸ ਤਰੀਕੇ ਦੇ ਨਾਲ 50 ਤੋਂ ਵੱਧ ਯਾਤਰੀਆਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਇਹ ਸ਼ਰਾਬੀ ਡਰਾਈਵਰ ਨਸ਼ੇ ਦੇ ਵਿੱਚ ਧੁੱਤ ਹਾਲਤ ਦੇ ਵਿੱਚ ਬੱਸ ਲੈ ਕੇ ਰਵਾਨਾ ਹੋ ਗਿਆ। Punjab Roadways ਦੇ ਡਰਾਈਵਰ ਦਾ ਇਹ ਕਾਰਨਾਮਾ ਦੇਖ ਕੇ ਜਿਹੜੇ ਸਵਾਰੀ ਨੇ ਉਹਨਾਂ ਦੇ ਹੋਸ਼ ਉੱਡ ਗਏ। ਸਵਾਰੀ, ਇਹ ਤਸਵੀਰ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਬੱਸ ਦੇ ਵਿੱਚ ਇਹ ਡਰਾਈਵਰ ਸੁੱਤਾ ਪਿਆ ਹੋਇਆ ਹੈ। ਨਸ਼ੇ ਦੇ ਵਿੱਚ ਇੰਨਾ ਧੁੱਤ ਹੈ ਕਿ ਉਹ ਸੋ ਰਿਹਾ ਸੀ ਬੱਸ ਦੇ ਵਿੱਚ ਤੇ ਸਵਾਰੀਆਂ ਦੇ ਵੱਲੋਂ ਹੀ ਬੱਸ ਨੂੰ ਚਲਾਉਣਾ ਜ਼ਿਆਦਾ ਮੁਨਾਸਿਬ ਸਮਝਿਆ ਗਿਆ ਹੈ। ਡਰਾਈਵਰ ਦੀ ਹਾਲਤ ਦੇਖ ਕੇ ਲੋਕਾਂ ਦੇ ਹੋਸ਼ ਉੱਡ ਗਏ। ਜਿਹੜਾ ਹੈ ਸ਼ਰਾਬੀ ਹਾਲਤ ਦੇ ਵਿੱਚ ਉਹ ਬੱਸ ਲੈ ਕੇ ਰਵਾਨਾ ਹੋਇਆ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਬੱਸ ਦੇ ਵਿੱਚ ਕਰੀਬ 50 ਸਵਾਰੀ ਸੀਗੇ ਤੇ 50 ਲੋਕਾਂ ਦੀ ਜਿਹੜੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਇਸ ਡਰਾਈਵਰ ਦੇ ਵੱਲੋਂ ਡਰਾਈਵਿੰਗ ਕੀਤੀ ਜਾ ਰਹੀ ਸੀ ਤੇ 50 ਤੋਂ ਵੱਧ ਸਵਾਰੀਆਂ ਨੂੰ amritsar ਤੋਂ chandigarh ਲੈ ਕੇ ਰਵਾਨਾ ਹੋਇਆ ਸੀ ਡਰਾਈਵਰ। ਤੇ ਹਾਲਤ ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਧੁੱਤ ਹੈ ਨਸ਼ੇ ਦੇ ਵਿੱਚ ਡਰਾਈਵਰ ਤੇ ਇੰਨਾ ਨਸ਼ਾ ਕਰਨ ਤੋਂ ਬਾਵਜੂਦ ਉਸ ਦੇ ਵੱਲੋਂ ਬੱਸ ਚਲਾਈ ਗਈ ਹੈ। ਉਸ ਦੇ ਵੱਲੋਂ ਸਵਾਰੀ ਲੈ ਕੇ ਜਿਹੜੀ ਹੈ ਲੈ ਕੇ ਉਹ ਨਿਕਲਿਆ ਹੈ। ਸ਼ਰਾਬੀ ਹਾਲਤ ਦੇ ਵਿੱਚ ਬੱਸ ਲੈ ਕੇ ਉਹ ਗਿਆ। Punjab Roadways ਦੇ ਡਰਾਈਵਰ ਦਾ ਇੱਕ ਕਾਰਨਾਮਾ ਤੁਹਾਨੂੰ ਵਿਖਾ ਰਹੇ ਹਾਂ। exclusive ਤਸਵੀਰਾਂ amritsar ਤੋਂ ਇਹ ਸਾਹਮਣੇ ਆਈ ਹੈ, ਕਿਸ ਤਰੀਕੇ ਦੇ ਨਾਲ ਸ਼ਰਾਬ ਦੀ ਨਸ਼ੇ ਦੇ ਵਿੱਚ ਧੁੱਤ ਜਿਹੜਾ ਡਰਾਈਵਰ ਹੈ ਉਹ ਸੁੱਤਾ ਪਿਆ ਸੀ ਤੇ ਬੇਸੁੱਧ ਇੰਜਨ ਤੇ ਡਰਾਈਵਰ ਸੋ ਰਿਹਾ ਸੀਗਾ। ਡਰਾਈਵਰ ਨੂੰ ਟੋਕਣ ਤੇ ਡਰਾਈਵਰਾਂ ਨੇ ਜਿਹੜਾ ਹੈ ਡਰਾਈਵਰ ਨੇ ਲੋਕਾਂ ਨੂੰ ਵੀ ਬੁਰਾ ਭਲਾ ਕਹਿ ਦਿੱਤਾ ਹੈ। ਸਵਾਰੀਆਂ ਦੇ ਵੱਲੋਂ ਵੀਡੀਓ ਇਸ ਦੀ ਬਣਾਈ ਗਈ ਹੈ ਤੇ ਇਹ ਵੀਡੀਓ ਜਿਹੜੀ ਹੈ ਹੁਣ ਲਗਾਤਾਰ viral ਹੋ ਰਹੀ ਹੈ। Punjab Roadways ਦੇ ਡਰਾਈਵਰ ਦਾ ਇਹ ਕਾਰਨਾਮਾ ਇਸ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਸਵਾਰੀਆਂ ਨੇ ਅੱਧੇ ਰਸਤੇ ਦੇ ਵਿੱਚ ਹੀ ਬੱਸ ਰੁਕਵਾ ਦਿੱਤੀ ਕਿਉਂਕਿ ਉਹਨਾਂ ਨੇ ਇਹ ਜਿਹੜਾ ਕਾਰਨਾਮਾ ਡਰਾਈਵਰ ਦਾ ਵੇਖਿਆ, ਉਸ ਨੂੰ ਵੇਖ ਕੇ ਜਿਹੜੇ ਸਵਾਰੀ ਸੀਗੇ ਉਹਨਾਂ ਦੇ ਹੋਸ਼ ਉੱਡ ਗਏ। ਬੇਸੁੱਧ ਇੰਜਨ ਤੇ ਡਰਾਈਵਰ ਸੋ ਰਿਹਾ ਸੀ। ਡਰਾਈਵਰ ਦੀ ਹਾਲਤ ਦੇਖ ਕੇ ਸਵਾਰੀ ਜਿਹੜੇ ਨੇ ਉਹ ਡਰ ਗਏ, ਉਹਨਾਂ ਦੇ ਹੋਸ਼ ਵੀ ਉੱਡ ਗਏ ਤੇ ਇਸੇ ਕਰਕੇ ਡਰਾਈਵਰ ਨੂੰ ਜਿਹੜਾ ਹੈ ਉਹਨਾਂ ਨੇ ਬੱਸ ਰੁਕਵਾ ਦਿੱਤੀ ਹੈ। ਡਰਾਈਵਰ ਨੂੰ ਕਹਿ ਕੇ ਸਵਾਰੀਆਂ ਦੇ ਵੱਲੋਂ ਇਸ ਦੀ ਵੀਡੀਓ ਬਣਾਈ ਗਈ ਹੈ। ਵੀਡੀਓ ਲਗਾਤਾਰ viral ਹੋ ਰਹੀ ਹੈ। ਅੱਧੇ ਰਸਤੇ ਦੇ ਵਿੱਚ ਹੀ ਇਹ ਬੱਸ ਰੁਕਵਾ ਦਿੱਤੀ ਗਈ। ਸ਼ਰਾਬੀ ਜਿਹੜਾ ਹੈ ਸ਼ਰਾਬ ਪੀ ਕੇ ਇਸ ਤਰੀਕੇ ਦੇ ਨਾਲ ਬੱਸ ਚਲਾ ਰਿਹਾ ਸੀ ਤੇ amritsar ਤੋਂ ਇਹ ਵੀਡੀਓ ਸਾਹਮਣੇ ਆਈ ਹੈ। ਬੱਸ ਦੀ Punjab Roadways bus ਦੇ ਵਿੱਚ ਜਿਹੜਾ ਹੈ ਡਰਾਈਵਰ ਦੇ ਵੱਲੋਂ ਇਸ ਤਰੀਕੇ ਦੇ ਕਾਰਨਾਮੇ ਨੂੰ ਅੰਜਾਮ ਦਿੱਤਾ ਗਿਆ ਹੈ। Punjab Roadways ਦੇ ਡਰਾਈਵਰ ਦਾ ਇਹ ਕਾਰਨਾਮਾ ਤੁਹਾਨੂੰ ਵਿਖਾ ਰਹੇ ਹਾਂ। indianews ਦੇ ਰਾਹੀਂ exclusive ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਇਸ ਸਵਾਰੀਆਂ ਦੇ ਵੱਲੋਂ ਇਹ ਟਿਕਟ ਦਿਖਾਏ ਜਾ ਰਹੇ ਨੇ। ਸਵਾਰੀ ਜਿਹੜੇ ਉੱਥੇ ਗਏ ਸੀ, ਉਹਨਾਂ ਸਵਾਰੀਆਂ ਦੇ ਵੱਲੋਂ ਆਪਣੇ ਟਿਕਟ ਦਿਖਾਏ ਜਾ ਰਹੇ ਨੇ। ਟਿਕਟ ਲੈ ਕੇ ਉਹ bus ਦੇ ਵਿੱਚ ਚੜ੍ਹੇ ਨੇ ਤੇ ਉਹਨਾਂ ਨੇ ਆਪਣੇ ਆਪ ਜਿਹੜਾ ਹੈ ਸਵਾਰੀਆਂ ਦੀ ਜਾਨ ਦੀ ਕੋਈ ਕੀਮਤ ਨਾ ਸਮਝਦੇ ਹੋਏ ਬੇਸੁੱਧ ਇੰਜਨ ਤੇ ਇਹ ਡਰਾਈਵਰ ਸੁੱਤਾ ਪਿਆ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਾਪਰਵਾਹੀ ਜਿਹੜੀ ਹੈ ਇਸ ਡਰਾਈਵਰ ਦੇ ਵੱਲੋਂ ਵਰਤੀ ਗਈ ਹੈ। ਆਪ ਦੇ ਨਾਲ ਨਾਲ 50 ਜਿਹੜੇ ਸਵਾਰੀ ਸੀ, ਉਹਨਾਂ ਦੇ ਜਾਨ ਨੂੰ ਵੀ ਖਤਰੇ ਦੇ ਵਿੱਚ ਪਾਇਆ ਗਿਆ। Punjab Roadways ਦੇ ਡਰਾਈਵਰ ਦਾ ਇਹ ਕਾਰਨਾਮਾ ਤੁਹਾਨੂੰ ਵਿਖਾ ਰਹੇ ਹਾਂ। ਸ਼ਰਾਬੀਆਂ ਨੇ ਜਿਹੜਾ ਹੈ ਸ਼ਰਾਬੀ ਨੇ ਸ਼ਰਾਬ ਪੀ ਕੇ ਇਸ ਤਰੀਕੇ ਦੀ ਹਰਕਤ ਕੀਤੀ ਹੈ ਤੇ ਇੱਕ ਸਵਾਰੀ ਨੇ ਖੁਦ ਜਿਹੜੀ ਹੈ bus ਚਲਾਈ ਹੈ। ਸਭ ਤੋਂ ਹੈਰਾਨ ਕਰਨ ਵਾਲੀ ਗੱਲ, ਜਦੋਂ ਇਸ ਤਰੀਕੇ ਦਾ ਕਾਰਨਾਮਾ ਦੇਖਿਆ ਗਿਆ, ਜਦੋਂ ਡਰਾਈਵਰ ਨੂੰ ਬੇਸੁੱਧ ਦੇਖਿਆ ਗਿਆ, ਤਾਂ ਜਿਹੜੇ ਸਵਾਰੀ ਸੀ ਉਹਨਾਂ ਨੇ ਆਪ ਹੀ bus ਚਲਾਉਣਾ ਜ਼ਿਆਦਾ ਮੁਨਾਸਿਬ ਸਮਝਿਆ ਤੇ ਜਿਹੜਾ ਡਰਾਈਵਰ ਹੈ ਉਸ ਨੂੰ ਪਾਸੇ ਕਰ ਦਿੱਤਾ ਤੇ ਅੱਧੀ ਰਸਤੇ ਦੇ ਵਿੱਚ ਜਿਹੜਾ ਇਸ bus ਨੂੰ ਰੁਕਵਾਇਆ ਗਿਆ। ਸਵਾਰੀਆਂ ਦੇ ਵੱਲੋਂ ਇਸ ਦੀ ਵੀਡੀਓ ਬਣਾਈ ਗਈ ਹੈ। ਇਹ ਵੀਡੀਓ ਸਵਾਰੀਆਂ ਦੇ ਵੱਲੋਂ ਬਣਾਈ ਗਈ ਤੇ ਲਗਾਤਾਰ ਹੁਣ ਵੀਡੀਓ ਜਿਹੜੀ ਹੈ viral ਹੋ ਰਹੀ ਹੈ। Punjab Roadways ਦੇ ਡਰਾਈਵਰ ਦਾ ਜਿਹੜਾ ਹੈ ਇਹ ਕਾਰਨਾਮਾ ਵੇਖਣ ਨੂੰ ਮਿਲਿਆ ਹੈ। ਸਵਾਰੀ ਦੇ ਵੱਲੋਂ ਖੁਦ bus ਚਲਾਈ ਗਈ, ਅੱਧੇ ਰਸਤੇ ਦੇ ਵਿੱਚ bus ਨੂੰ ਰੁਕਵਾਇਆ ਗਿਆ ਤੇ ਡਰਾਈਵਰ ਬੇਸੁੱਧ ਇੰਜਨ ਤੇ ਸੋ ਰਿਹਾ ਹੈ। ਤੇ ਤਸਵੀਰ ਤੁਸੀਂ ਵੇਖ ਸਕਦੇ ਹੋ, ਇਸ ਵੀਡੀਓ ਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿਸ ਤਰੀਕੇ ਦੇ ਨਾਲ ਨਸ਼ੇ ਦੇ ਵਿੱਚ ਧੁੱਤ ਹੈ ਇਹ ਡਰਾਈਵਰ। Punjab Roadways ਦੀ bus ਜਿਹੜੀ ਹੈ ਚਲਾਈ ਜਾ ਰਹੀ ਹੈ। ਤੇ ਹੁਣ ਇਸੇ ਖਬਰ ਤੇ ਸਾਡੇ ਨਾਲ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਮੁਕੇਸ਼ ਮਹਿਰਾ ਜੁੜ ਚੁੱਕੇ ਨੇ। ਮੁਕੇਸ਼, ਨਸ਼ੇ ਦੇ ਵਿੱਚ ਜਿਹੜਾ ਹੈ ਧੁੱਤ ਹੈ ਡਰਾਈਵਰ, 50 ਲੋਕਾਂ ਦੀ ਜਾਨ ਨੂੰ ਬਿਨਾਂ ਸੋਚੇ ਸਮਝੇ ਖਤਰੇ ਦੇ ਵਿੱਚ ਪਾਇਆ ਗਿਆ ਹੈ ਇਸ ਡਰਾਈਵਰ ਦੇ ਵੱਲੋਂ। ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਦੱਸ ਦਈਏ ਕਿ ਇਹ ਜੋ ਵੀਡੀਓ viral ਹੋ ਰਹੀ ਹੈ, ਇਹ 12 ਤਰੀਕ ਦੀ ਵੀਡੀਓ ਹੈ, 12 ਜੁਲਾਈ ਦੀ ਸ਼ਾਮ ਦੀ ਵੀਡੀਓ viral ਹੋ ਰਹੀ ਹੈ। ਜਦੋਂ amritsar ਤੋਂ Punjab Roadways ਦੀ bus chandigarh ਵੱਲ ਰਵਾਨਾ ਹੋਈ ਤਾਂ ਉਸ ਸਮੇਂ bus ਡਰਾਈਵਰ ਜੋ ਨਸ਼ੇ ਦੇ ਵਿੱਚ ਸੀ, ਜਿਸਨੇ ਸ਼ਰਾਬ ਦਾ ਸੇਵਨ ਕੀਤਾ ਹੋਇਆ ਸੀ, ਉਹ bus ਲੈ ਕੇ amritsar ਤੋਂ ਰਵਾਨਾ ਤਾਂ ਹੋ ਗਿਆ, ਲੇਕਿਨ ਰਸਤੇ ਦੇ ਵਿੱਚ ਹੀ ਉਸ ਨੂੰ ਸ਼ਰਾਬ ਦਾ ਜ਼ਿਆਦਾ ਨਸ਼ਾ ਹੋਇਆ ਤਾਂ ਉਸਨੇ bus ਨੂੰ ਇੱਕ ਸਾਈਡ ਤੇ ਖੜਾ ਕਰ ਦਿੱਤਾ ਤੇ bus ਦੇ ਇੰਜਨ ਦੇ ਹੀ ਲੰਮੇ ਪੈ ਗਿਆ, ਜਿਸ ਤੋਂ ਬਾਅਦ ਸਵਾਰੀਆਂ ਪਰੇਸ਼ਾਨ ਹੋ ਗਈਆਂ। ਸਵਾਰੀਆਂ ਵੱਲੋਂ ਜਦੋਂ ਉੱਥੇ ਹੱਲਾ ਗੁੱਲਾ ਕੀਤਾ ਜਾਣ ਲੱਗਾ ਤਾਂ ਉਸ bus ਡਰਾਈਵਰ ਵੱਲੋਂ ਸਵਾਰੀਆਂ ਦੇ ਨਾਲ ਵੀ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਉਹ bus ਦੇ ਵਿੱਚ ਸਵਾਰ ਸਵਾਰੀਆਂ ਦੇ ਵਿੱਚੋਂ ਹੀ ਇੱਕ ਯਾਤਰੀ, ਜੋ ਕਿ ਇੱਕ ਸਵਾਰੀ ਸੀ ਜੋ chandigarh ਵੱਲ ਨੂੰ ਜਾ ਰਿਹਾ ਸੀ, ਉਸਨੇ ਹੀ bus ਨੂੰ ਚਲਾਉਣਾ ਸਹੀ ਸਮਝਿਆ ਤੇ ਉਸਨੇ ਸਵਾਰੀ ਨੇ ਖੁਦ bus ਚਲਾਈ ਤੇ chandigarh ਦੇ ਸਫ਼ਰ ਨੂੰ ਰਵਾਨਾ ਹੋ ਗਿਆ। ਤਾਂ ਉਸ ਦੌਰਾਨ ਹੀ ਕਿਸੇ ਸਵਾਰੀ ਵੱਲੋਂ ਇਹ ਵੀਡੀਓ ਜਿਹੜੀ ਹੈ ਉਹ ਬਣਾ ਕੇ ਸੋਸ਼ਲ ਮੀਡੀਆ ਤੇ viral ਕੀਤੀ ਗਈ। ਦੂਜੇ ਪਾਸੇ ਅਗਰ Punjab Roadways ਦੇ ਅਧਿਕਾਰੀਆਂ ਦੀ ਗੱਲ ਕਰੀਏ ਤੇ ਕਿਸੇ ਵੀ ਤਰੀਕੇ ਦੀ ਹਜੇ ਅਧਿਕਾਰਿਕ ਪੁਸ਼ਟੀ ਜਿਹੜੀ ਹੈ ਉਹ ਨਹੀਂ ਆਈ, ਲੇਕਿਨ ਜਿਸ ਤਰੀਕੇ ਵੀਡੀਓ viral ਹੋਈਆਂ, ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਜਿਸ ਤਰੀਕੇ ਟਿਕਟ ਦੀ ਵੀਡੀਓ ਦਿਖਾਈ ਗਈ ਤੇ ਉਹ 12 ਜੁਲਾਈ ਦੀ ਟਿਕਟ ਦੀ ਜਿਹੜੀ ਹੈ ਉਹ ਵੀਡੀਓ ਸੀ। ਜੀ।
ਜੀ ਮੁਕੇਸ਼, ਤੇ ਇਸ ਦੇ ਨਾਲ ਹੀ ਸਵਾਲ ਜੁੜਾ ਹੈ ਕਿਤੇ ਨਾ ਕਿਤੇ ਕੰਡਕਟਰ ਤੇ ਵੀ ਤਾਂ ਖੜਾ ਹੋ ਰਿਹਾ ਹੈ, ਕਿਉਂਕਿ ਡਰਾਈਵਰ ਤੇ ਕੰਡਕਟਰ ਇਹ ਦੋਵੇਂ ਜਿਹੜੇ ਨੇ ਇੱਕ ਦੂਜੇ ਦੇ ਨਾਲ ਤਾਲਮੇਲ ਬਣਾ ਕੇ ਚੱਲਦੇ ਨੇ। ਇਸ ਦੇ ਵੱਲੋਂ ਜਦੋਂ ਸ਼ਰਾਬ ਪੀਤੀ ਗਈ, ਸ਼ਰਾਬ ਦੀ ਬੂ ਤਾਂ ਆ ਰਹੀ ਹੋਏਗੀ, ਕੰਡਕਟਰ ਦੇ ਵੱਲੋਂ ਵੀ ਇਸ ਨੂੰ ਰੋਕਿਆ ਜਾਣਾ ਚਾਹੀਦਾ ਸੀ ਜਦੋਂ ਇਹ bus ਦੇ ਵਿੱਚ ਸਵਾਰੀ ਬਿਠਾ ਰਹੇ ਸੀਗੇ।
ਜੀ ਬਿਲਕੁਲ, ਕਿਸੇ ਵੀ ਤਰੀਕੇ ਦੀ ਕੋਈ ਕੰਡਕਟਰ ਨੇ ਵੀ ਨਹੀਂ ਰੋਕਿਆ, ਲੇਕਿਨ ਜਦੋਂ ਬੁਰਾ ਭਲਾ ਕਹਿਣ ਲੱਗੇ ਤਾਂ ਉਸ ਤੋਂ ਬਾਅਦ ਡਰਾਈਵਰ ਬੱਸ ਨੂੰ ਸਾਈਡ ਤੇ ਲਗਾ ਕੇ ਇੰਜਨ ਤੇ ਲੰਮੇ ਪੈ ਗਿਆ। ਉਸਨੇ ਕਿਹਾ ਕਿ ਮੇਰੇ ਕੋ ਅੱਗੇ ਜਾਣ ਦੀ ਜਿਹੜੀ ਮੇਰੀ ਹਾਲਤ ਨਹੀਂ ਹੈ ਤੇ ਮੈਂ ਹੁਣ ਅੱਗੇ ਨਹੀਂ ਜਾ ਸਕਦਾ। ਤਾਂ ਉੱਥੇ ਜਿਹੜਾ ਹੈ ਕੰਡਕਟਰ ਦੇ ਨਾਲ ਵੀ ਜਿਹੜਾ ਸਵਾਰੀਆਂ ਦਾ ਉਹ ਕਾਫੀ ਬੋਲਬਾਲਾ ਹੋਇਆ, ਤਾਂ ਕੰਡਕਟਰ ਵੀ ਆਪਣੇ bus ਡਰਾਈਵਰ ਦਾ ਹੀ ਸਾਥ ਦਿੰਦਾ ਉੱਥੇ ਦਿਖਾਈ ਦਿੱਤਾ। ਤਾਂ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ viral ਹੋਣ ਤੋਂ ਬਾਅਦ ਹੁਣ ਦੇਖਣਾ ਇਹ ਹੋਵੇਗਾ ਕਿ ਜੋ ਅਧਿਕਾਰੀ ਹੈ, ਜੋ Punjab Roadways ਦੇ ਅਧਿਕਾਰੀ ਹੈ, ਜੋ ਜਨਰਲ ਮੈਨੇਜਰ ਹੈ, ਉਹ ਇਹਨਾਂ bus ਡਰਾਈਵਰ ਤੇ bus conductor ਤੇ ਕਿਸ ਤਰੀਕੇ ਦੀ ਕਾਰਵਾਈ ਕਰਦੇ ਆ, ਕਿਸ ਤਰੀਕੇ ਦੀ ਜਾਂਚ ਹੁੰਦੀ ਹੈ, ਕਿਉਂਕਿ ਜਾਂਚ ਇਸ ਤੇ ਹੋਵੇਗੀ ਤਾਂ ਕੀ ਕੁਝ ਨਿਕਲ ਕੇ ਸਾਹਮਣੇ ਆਏਗਾ ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਤੇਜ਼ੀ ਦੇ ਨਾਲ ਹੁਣ ਇਹ videos viral ਹੋ ਰਹੀਆਂ। ਜੀ
ਮੁਕੇਸ਼, ਇਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਇੰਨਾ ਜ਼ਿਆਦਾ ਡਰਾਈਵਰ ਨਸ਼ੇ ਦੇ ਵਿੱਚ ਧੁੱਤ ਹੈ ਕਿ ਉਹ ਸੁੱਤਾ ਪਿਆ ਹੋਇਆ, ਉਹ ਸੋ ਗਿਆ। ਜਦੋਂ ਡਰਾਈਵ ਇੱਕ ਬੱਸ ਜਿਹੜੀ ਹੈ ਸਵਾਰੀ ਦੇ ਵੱਲੋਂ ਬੱਸ ਚਲਾਈ ਗਈ ਹੈ, ਕਿੰਨੇ ਦੇਰ ਤੱਕ ਇਸ ਦੇ ਵੱਲੋਂ ਐਸੇ ਹਾਲਤ ਦੇ ਵਿੱਚ ਬੱਸ ਚਲਾਈ ਗਈ ਹੈ, ਕਿੱਥੋਂ ਤੱਕ ਬੱਸ ਲੈ ਕੇ ਚਲਾ ਗਿਆ ਸੀ?
ਜੀ ਬਿਲਕੁਲ, ਅਗਰ ਦੱਸੀਏ ਤੇ ਜਲੰਧਰ ਤੱਕ bus ਡਰਾਈਵਰ ਜਿਹੜਾ ਸਵਾਰੀਆਂ ਦੀ ਜਾਨ ਨੂੰ ਖਤਰੇ 'ਚ ਪਾ ਕੇ ਜਲੰਧਰ ਤੱਕ ਉਹ ਬੱਸ ਲੈ ਕੇ ਆ ਗਿਆ ਸੀ। ਜਲੰਧਰ ਤੋਂ ਬਾਅਦ ਜਿਹੜਾ ਸਵਾਰੀਆਂ ਵੱਲੋਂ ਹੀ ਬੱਸ ਨੂੰ chandigarh ਤੱਕ ਲਿਜਾਇਆ ਗਿਆ, ਜੋ ਕਿ ਸੋਸ਼ਲ ਮੀਡੀਆ ਤੇ viral video ਦੇ ਵਿੱਚ ਦੱਸਿਆ ਜਾ ਰਿਹਾ ਹੈ। ਲੇਕਿਨ ਜਿਸ ਤਰ੍ਹਾਂ ਮੈਂ ਦੱਸਿਆ ਕਿ ਹਜੇ ਤੱਕ ਕਿਸੇ ਤਰੀਕੇ ਦੀ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਆਈ, ਕੋਈ ਅਧਿਕਾਰਿਕ ਬਿਆਨ ਨਹੀਂ ਆਇਆ। ਜਿਸ ਤਰ੍ਹਾਂ ਹੀ ਉਹ ਅਧਿਕਾਰਿਕ ਬਿਆਨ ਆਉਂਦਾ, ਉਸ ਤੋਂ ਬਾਅਦ ਹੀ ਸਾਰੀ ਤਸਵੀਰ ਜਿਹੜੀ ਆ ਉਹ ਕਲੀਅਰ ਹੋਏਗੀ, ਸਾਰੀ ਤਸਵੀਰ ਜਿਹੜੀ ਉਹ ਸਾਫ਼ ਹੋਏਗੀ ਕਿ ਆਖਿਰ ਪੂਰਾ ਮਾਮਲਾ ਕੀ ਸੀ। ਲੇਕਿਨ ਜਿਸ ਤਰੀਕੇ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਤੇ ਉਸ ਤੋਂ ਇਹ ਗੱਲ ਕਲੀਅਰ ਹੈ ਕਿ ਜੋ bus ਡਰਾਈਵਰ ਹੈ ਉਹ ਨਸ਼ੇ ਦੇ ਵਿੱਚ ਹੈ ਤੇ ਉਹ ਬੱਸ ਦੇ ਅੰਦਰ ਹੀ ਲੰਮੇ ਪਿਆ ਹੋਇਆ, ਸੁੱਤਾ ਹੋਇਆ ਹੈ ਤੇ ਉਸ ਨੂੰ ਕਿਸੇ ਵੀ ਤਰੀਕੇ ਦੀ ਸਵਾਰੀਆਂ ਦੀ ਕੋਈ ਫਿਕਰ ਦਿਖਾਈ ਨਹੀਂ ਦਿੱਤੀ।
ਤੇ ਸਵਾਰੀਆਂ ਦੇ ਵੱਲੋਂ ਵੀ ਜਿਹੜਾ ਕਿਹਾ ਜਾ ਰਿਹਾ ਹੈ ਕਿ ਬਦਤਮੀਜ਼ੀ ਕੀਤੀ ਗਈ ਹੈ ਜਦੋਂ ਰੋਕਿਆ ਗਿਆ ਸਵਾਰੀਆਂ ਦੇ ਵੱਲੋਂ ਡਰਾਈਵਰ ਨੂੰ ਬੱਸ ਚਲਾਉਣ ਤੋਂ, ਉਸ ਦੇ ਬਾਵਜੂਦ ਜਿਹੜਾ ਹੈ ਡਰਾਈਵਰ ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ ਗਈ ਹੈ, ਗਾਲ ਕੱਢੀ ਗਈ ਹੈ।
ਜੀ ਜੀ ਬਿਲਕੁਲ, ਜਦੋਂ ਡਰਾਈਵਰ ਨੇ ਕਿਹਾ ਕਿ ਮੈਂ ਅੱਗੇ ਜਾਣ 'ਚ ਠੀਕ ਨਹੀਂ ਹਾਂ ਕਿਉਂਕਿ ਉਸਨੇ ਨਸ਼ਾ ਜ਼ਿਆਦਾ ਕੀਤਾ ਹੋਇਆ ਸੀ, ਸਵਾਰੀਆਂ ਨੇ ਕਿਹਾ ਕਿ ਹੁਣ ਅਸੀਂ ਅੱਧੀ ਰਾਤ ਨੂੰ ਕਿਸ ਤਰ੍ਹਾਂ ਜਾਈਏ, ਅੱਗੇ ਜਾਣ ਦਾ ਕੋਈ ਤਰੀਕਾ ਤਾਂ ਦੱਸੋ। ਤਾਂ ਉਸ ਸਮੇਂ ਸ਼ਰਾਬੀ ਹਾਲਤ ਦੇ ਵਿੱਚ ਡਰਾਈਵਰ ਵੱਲੋਂ ਸਵਾਰੀਆਂ ਦੇ ਨਾਲ ਵੀ ਬਦਤਮੀਜ਼ੀ ਜਿਹੜੀ ਉਹ ਕੀਤੀ ਗਈ, ਇਹ ਸਵਾਰੀਆਂ ਦਾ ਕਹਿਣਾ ਹੈ। ਤੇ ਉਸ ਤੋਂ ਬਾਅਦ ਫਿਰ ਉਹਨਾਂ 50 ਸਵਾਰੀਆਂ ਦੇ ਵਿੱਚੋਂ ਹੀ ਇੱਕ ਸਵਾਰੀ ਦਾ ਕਹਿਣਾ ਸੀ ਕਿ ਉਹ ਬੱਸ ਚਲਾ ਲੈਂਦਾ, ਉਸ ਨੂੰ ਬੱਸ ਚਲਾਉਣ ਦੀ ਜਾਂਚ ਹੈ। ਤਾਂ ਉਸ ਤੋਂ ਬਾਅਦ ਉਸ ਸਵਾਰੀ ਵੱਲੋਂ ਹੀ ਬੱਸ ਨੂੰ ਜਿਹੜਾ ਚਲਾਇਆ ਗਿਆ ਤੇ chandigarh ਤੱਕ ਲਿਜਾਇਆ ਗਿਆ। ਜੀ
ਜੀ ਬਿਲਕੁਲ ਮੁਕੇਸ਼, ਹੁਣ ਵੇਖਣਾ ਹੋਵੇਗਾ ਕਿ ਕੀ ਕੁਝ ਐਕਸ਼ਨ ਜਿਹੜਾ ਹੈ ਇਸ ਕਾਰਨਾਮੇ ਤੇ ਲਿਆ ਜਾਂਦਾ ਹੈ। ਬਹੁਤ ਬਹੁਤ ਸ਼ੁਕਰੀਆ ਮੁਕੇਸ਼ ਤੁਹਾਡਾ ਜਾਣਕਾਰੀ ਦੇਣ ਦੇ ਲਈ।